ਲੁਧਿਆਣਾ ਦੇ ਦੁੱਗਰੀ ਅਰਬਨ ਅਸਟੇਟ ਵਿਖੇ ਬੀਤੀ ਦੇਰ ਸ਼ਾਮ ਜਤਿੰਦਰਪਾਲ ਸਿੰਘ ਉੱਪਰ ਹੋਏ ਕਾਤਲਾਨਾ ਹਮਲੇ ਦੇ ਮਾਮਲੇ ਦੇ ਵਿੱਚ ਪਰਿਵਾਰ ਨੇ ਪ੍ਰੈਸ ਕਾਨਫਰੰਸ ਕਰਕੇ ਇਨਸਾਫ ਦੀ ਮੰਗ ਕੀਤੀ ਹੈ। ਫਲਾਵਰ ਇਨਕਲੇਵ ਵਿਖੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਇਲਜ਼ਾਮ ਲਗਾਇਆ ਕਿ ਉਕਤ ਆਰੋਪੀਆਂ ਵੱਲੋਂ ਖਰੜ ਸਥਿਤ ਉਹਨਾਂ ਦੇ ਇੱਕ ਪਲਾਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਸਬੰਧ ਦੇ ਵਿੱਚ ਪੁਲਿਸ ਵੱਲੋਂ ਕੇਸ ਦਰਜ ਕੀਤਾ ਗਿਆ ਤੇ ਆਰੋਪੀਆਂ ਲਈ ਲਈ ਜ਼ਮਾਨਤ ਦੀ ਅਰਜ਼ੀ ਨੂੰ ਖੁਦ ਰੱਦ ਵੀ ਹੋ ਗਈ, ਜਿਸ ਤੋਂ ਬਾਅਦ ਆਰੋਪੀ ਜਤਿੰਦਰਪਾਲ ਸਿੰਘ ਉੱਪਰ ਲਗਾਤਾਰ ਕੇਸ ਵਾਪਸ ਲੈਣ ਦੇ ਅਤੇ ਫਿਰ ਅੰਜਾਮ ਭੁਗਤਣ ਦੀ ਧਮਕੀ ਦੇ ਰਹੇ ਨੇ।
ਇਹ ਜੀ ਕੱਲ ਮੇਰਾ ਮਾਮਾ ਜੀ ਦਾ ਬੇਟਾ ਹੈ ਜਤਿੰਦਰਪਾਲ ਸਿੰਘ ਸਪੈਟੀ, ਠੀਕ ਹੈ ਜੀ। ਕੱਲ ਉਹ ਕੱਲਾ ਮਾਰਕੀਟ ਸ਼ੋਪਿੰਗ ਕਰਨ ਗਿਆ ਸੀਗਾ ਜੀ। ਇਹ ਕੁਝ ਲੋਕ ਨੇ ਜੀ ਜਿਨ੍ਹਾਂ ਤੇ ਆਲਰੇਡੀ ਅਸੀਂ ਪਹਿਲੇ FIR ਕਰਾਈ ਹੋਈ ਹੈ ਜੀ 23/6/2021 ਨੂੰ, ਜਿਨ੍ਹਾਂ ਦੀਆਂ ਲੋਅਰ ਕੋਰਟ ਤੋਂ ਹਾਈ ਕੋਰਟ ਤੋਂ ਜ਼ਮਾਨਤਾਂ ਕੈਂਸਲ ਨੇ। ਜਾਲੀ ਐਗਰੀਮੈਂਟ ਬਣਾ ਕੇ ਸਾਡੀ ਜ਼ਮੀਨ ਹੜਪਣ ਦੀ ਕੋਸ਼ਿਸ਼ ਕੀਤੀ ਸੀ ਜੀ ਇਹਨਾਂ ਨੇ, ਠੀਕ ਹੈ ਜੀ। FIR ਕਰਾਈ ਹੋਈ ਹੈ, ਜ਼ਮਾਨਤਾਂ ਕੈਂਸਲ ਨੇ ਤੇ ਹੁਣ ਇਹ ਬੁਖਲਾਏ ਹੋਏ ਨੇ। 12/7 ਨੂੰ ਇਹਨਾਂ ਨੇ ਪਿੱਛਾ ਕੀਤਾ ਸੀ ਬ੍ਰਦਰ ਦਾ ਨੰਗੀਆਂ ਕਿਰਪਾਨਾਂ ਲੈ ਕੇ। ਅਸੀਂ ਪੁਲਿਸ ਕੰਪਲੇਂਟ ਦਿੱਤੀ ਹੋਈ ਹੈ ਜੀ। FIR number 236 ਹੈ ਜੀ। ਜਿਹੜੀ ਇਹ ਕੰਪਲੇਂਟ ਦਿੱਤੀ ਹੈ ਜੀ, ਇਹਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ ਜੀ, ਕਿਉਂਕਿ ਉੱਪਰੋਂ ਲੀਡਰਾਂ ਦਾ ਫੋਨ ਆ ਗਿਆ ਸੀ। ਕਿਉਂਕਿ ਇਹ ਜਿਹੜਾ ਗੁਰਜੋਤ ਸਿੰਘ ਬੰਟੀ ਹੈ ਜੀ, ਇਹ ਖਾਸ ਹੈ ਜੀ ਸਿੱਧੂ ਸਾਹਿਬ ਦਾ, ਠੀਕ ਹੈ ਜੀ। ਪੁਲਿਸ ਨੂੰ ਉਹਨਾਂ ਦਾ ਫੋਨ ਆ ਗਿਆ ਸੀਗਾ ਤੇ ਜਿਸ ਕਰਕੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ, ਠੀਕ ਹੈ ਜੀ। ਇਹ ਪਹਿਲੇ Congress ਦਾ ਖਾਸ ਸੀ ਜੀ, ਹੁਣ ਇਹ ਜੀ Aam Aadmi Party ਦੇ ਸਿੱਧੂ ਸਾਹਿਬ ਦਾ ਖਾਸ ਹੈ ਜੀ।
ਜਿਹੜਾ ਮੇਨ ਅਕਿਊਜ਼ਡ ਹੈ, ਜਿਹਨੇ ਐਗਰੀਮੈਂਟ ਜਾਲੀ ਬਣਾਇਆ, ਉਹ ਇਹ ਗੁਰਜੋਤ ਸਿੰਘ ਹੈ।
ਉਹਨਾਂ ਨੇ ਗੁਰਜੋਤ ਸਿੰਘ ਹੈ ਜੀ, ਠੀਕ ਹੈ ਜੀ। ਤੇ ਮੇਨ ਜਿਹੜਾ ਇਹਦੇ 'ਚ ਇਹਨਾਂ ਦਾ ਸਾਰਾ ਮਾਸਟਰ ਮਾਈਂਡ ਹੈ ਬਲਜੀਤ ਸਿੰਘ ਕੈਲੇ ਹੈ ਜੀ। ਕੱਲ੍ਹ ਉਹ ਕੈਨੇਡਾ ਪਹੁੰਚਿਆ ਜੀ, ਉਹਦੇ ਪਹੁੰਚਣ ਤੋਂ ਬਾਅਦ ਇਹਨਾਂ ਨੇ ਇਹ ਵਾਰਦਾਤ ਕੀਤੀ ਹੈ। ਬ੍ਰਦਰ ਸ਼ੋਪਿੰਗ ਕਰਕੇ, ਪੂਰੀ CCTV ਹੈ ਜੀ, 35 ਮਿੰਟ ਉੱਥੇ ਸ਼ੋਪਿੰਗ ਕੀਤੀ ਸ਼ੋਪ 'ਤੇ ਉਹਨੇ। ਗੱਡੀ ਉਹਦੀ ਦੂਰ ਖੜੀ ਸੀ, ਉੱਥੇ ਚੱਲ ਕੇ ਜਾ ਰਿਹਾ, ਗੱਡੀ ਦੇ ਕੋਲ ਖੜੇ ਸੀਗੇ ਸਾਰੇ, ਪਿੱਛੋਂ ਆ ਕੇ ਇਹਦੇ 'ਤੇ ਹਮਲਾ ਕੀਤਾ ਜੀ। ਉਸ ਤੋਂ ਬਾਅਦ ਇਹ ਨੀਚੇ ਗਿਰ ਗਿਆ, ਇਹਦੇ ਕੱਪੜੇ ਵੀ ਪਾੜ ਤੇ, ਉਹ ਪੂਰੀ ਵੀਡੀਓ ਤੁਹਾਨੂੰ ਦਿੰਦਾ ਮੈਂ, ਠੀਕ ਹੈ ਜੀ। ਉਸ ਬਾਅਦ ਡਿੱਗਦੇ ਹੋਏ ਨੇ ਜ਼ਮੀਨ 'ਤੇ ਪਹਿਲਾਂ ਫੈਰ ਮਾਰਿਆ ਕਿ ਬਚਾ ਲਈ। ਹੁਣ ਇੱਕ ਬੰਦੇ ਨੂੰ ਇੰਨੇ ਜਣੇ ਪੈ ਜਾਣਗੇ, ਸਿਰ 'ਤੇ ਸੱਟਾਂ ਵੱਜੀਆਂ, ਗਰਦਨ ਦੀ ਹੱਡੀ ਟੁੱਟੀ ਹੈ ਜੀ, ਪੈਰ ਦੀ ਹੱਡੀ ਟੁੱਟੀ ਹੈ ਉਹਦੇ, ਸਿਰ 'ਤੇ ਟਾਂਕੇ ਲੱਗੇ ਹੋਏ ਨੇ, ਠੀਕ ਹੈ ਜੀ। MRI ਹੋ ਰਹੀ ਹੈ, CT scan ਹੋ ਰਹੀ ਹੈ, ਸੀਰੀਅਸ ਹੈ। ਕਾਰਨ ਹੈ ਜੀ ਇਹਨਾਂ ਦੀ ਜ਼ਮਾਨਤਾਂ ਕੈਂਸਲ ਨੇ ਜੀ। ਇਹ ਮਾਫੀਆ ਹੈ ਜੀ। ਆਹ ਦੇਖੋ ਜੀ, ਇਹ ਸਾਰੇ ਉੱਥੇ ਫਲੈਟਾਂ 'ਤੇ ਕਬਜ਼ੇ ਕਰਦੇ ਨੇ। ਇਹਦੇ ਜਸਵਿੰਦਰ ਪ੍ਰਾਪਰਟੀ ਵਾਲਾ ਹੈ ਜੀ, ਜਸਵਿੰਦਰ ਨਾਮ ਹੈ ਉਹਦਾ, ਉਹਦਾ ਮੁੰਡੇ ਦੋ ਤੇ ਗੁਰਜੋਤ ਸਿੰਘ ਬੰਟੀ ਹੈ ਜੀ, ਅਲਬੇਲ ਸਿੰਘ ਹੈ ਜੀ, ਉਹ 92 ਡੇਜ਼ ਜੇਲ੍ਹ 'ਚ ਵੀ ਰਿਹਾ ਜੀ ਇਸੇ FIR ਦੇ ਚੱਕਰ ਵਿੱਚ।
ਉਹਦੇ ਮੁੰਡੇ ਨੇ, ਉਹ ਆਪ ਹੈ।
ਬਾਈ ਡਿਫਾਲਟ ਉਹਦੀ ਜ਼ਮਾਨਤ ਹੋਈ ਜੀ, ਪੁਲਿਸ ਨੇ ਚਲਾਨ ਨਹੀਂ ਪੇਸ਼ ਕੀਤਾ ਸੀ ਤਾਂ ਕਰਕੇ।
ਹਾਂ, ਪ੍ਰਾਪਰਟੀ ਦੀ ਅਸੀਂ FIR ਕਰਾਈ ਹੋਈ ਜੀ, ਮੈਂ ਸਾਰਿਆਂ ਨੂੰ ਇਹ ਕਾਪੀ ਦੇ ਦਿੱਤੀ ਜੀ। ਹਾਈ ਕੋਰਟ ਤੋਂ ਜ਼ਮਾਨਤਾਂ ਕੈਂਸਲ ਨੇ ਜੀ ਇਹਦੀਆਂ ਸਾਰਿਆਂ ਦੀਆਂ। 23/6/2021 ਨੂੰ ਜੀ।
ਇਹ ਖਰੜ ਹੋਈ ਸੀ ਜੀ, ਸਿਟੀ ਖਰੜ।
ਖਰੜ ਸਿਟੀ ਖਰੜ ਥਾਣੇ ਹੋਈ ਹੈ ਜੀ, 236 ਨੰਬਰ FIR ਹੈ ਜੀ।
ਇੱਕ ਵਾਰ ਵਾਕਿਆ ਸਾਰਾ ਐਕਸਪਲੇਨ ਕਰ,
ਮੇਰਾ ਦਵਿੰਦਰਪਾਲ ਸਿੰਘ ਹੈ ਜੀ।
ਇੱਕ ਵਾਰ ਘਟਨਾ ਜਿਹੜੀ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਐਕਸਪਲੇਨ ਕਰ ਦਿਓ।
ਸਰ, ਬ੍ਰਦਰ ਉੱਥੇ ਅਰਬਨ ਨਾਮ ਦੀ ਸ਼ੋਪ ਹੈ, ਉੱਥੇ ਟੀ-ਸ਼ਰਟਾਂ ਲਈਆਂ ਉਹਨੇ।
ਨਾਮ ਵੀ ਦੱਸ ਦਿਓ।
ਅਰਬਨ ਜਤਿੰਦਰਪਾਲ ਸਿੰਘ ਸਪੈਟੀ ਨਾਮ ਹੈ ਜੀ।
ਜਤਿੰਦਰਪਾਲ।
ਉੱਥੇ ਟੀ-ਸ਼ਰਟਾਂ ਲਈਆਂ, ਉੱਥੇ ਕਰਿਆਨੇ ਦੀ ਸ਼ੋਪ ਹੈ, ਉਹਦੇ ਬਾਹਰ ਇਹਦੀ ਗੱਡੀ ਖੜ੍ਹੀ ਸੀ। ਉੱਥੋਂ ਟੀ-ਸ਼ਰਟਾਂ ਲੈ ਕੇ ਮੇਰੇ ਖਿਆਲ 400-500 ਮੀਟਰ ਦਾ ਸੀਗਾ, ਉੱਥੇ ਪੈਦਲ ਤੁਰ ਕੇ ਗਿਆ ਅਤੇ ਪਿੱਛੇ ਉਹ ਸਾਰੇ ਜਣੇ ਖੜ੍ਹੇ ਹੋਏ ਸੀ, ਕਿਉਂਕਿ 17 ਤਰੀਕ ਨੂੰ ਸਭ ਦੀਆਂ ਜ਼ਮਾਨਤਾਂ ਕੈਂਸਲ ਹੋਈਆਂ। ਬਸ ਉਹਨਾਂ ਨੂੰ ਇਹ ਰੰਜਿਸ਼ ਸੀ। 10 ਵਾਰੀ ਸਰ ਸਾਨੂੰ ਮੀਟਿੰਗ ਕਰਕੇ ਗਏ ਨੇ ਇਹਨਾਂ ਦੇ ਬੰਦੇ ਬਸੰਤ ਆਈਸਕ੍ਰੀਮ ਦੇ ਕਿ ਆਪਾਂ ਬਹਿ ਕੇ ਨਿਬੇੜ ਲਈਏ। ਪਰਸੋਂ ਤੱਕ ਮੀਟਿੰਗ ਹੋਈ ਹੈ ਸਾਡੀ। ਉਹਦੇ 'ਚੋਂ ਇੱਕ ਬੰਦਾ ਹੈਰੀ ਨਾਮ ਦਾ ਬੰਦਾ ਮੇਰੇ ਘਰ ਵੀ ਆਇਆ ਕਿ ਆਪਾਂ ਬਹਿ ਕੇ ਨਿਬੇੜ। ਮੈਂ ਕਿਹਾ ਠੀਕ ਹੈ ਜੀ, ਨਿਬੜਿਆ ਜੀ।
ਨਿਬੜਿਆ ਕਿਉਂ ਨਹੀਂ ਸਰ ਜੀ?
ਉਹ ਕਿਸੇ ਪਾਸੇ ਆਏ ਨਹੀਂ ਜੀ। ਕਿਹਾ ਜੀ ਅਸੀਂ ਇਹਦੇ 'ਚ ਹੁਣ ਕੀ ਕਰ ਸਕਦੇ ਹਾਂ, ਤੁਸੀਂ ਇਹ ਕੀਤਾ ਗਲਤ ਕੰਮ, ਇਹਦਾ ਕੋਰਟ ਨੇ ਦੇਖਣਾ ਨਾ ਕੀ ਕਰੇਗੀ, ਤੁਹਾਨੂੰ ਕੀ ਸਜ਼ਾ ਦੇਗੀ। ਹੁਣ ਇਹਦਾ ਪੋਲੀਟੀਕਲ ਐਡਾ ਸਟਰੋਂਗ ਹੈ ਜੀ। ਆਹ ਦੇਖੋ, ਕੱਲ੍ਹ ਰਾਤ ਨੂੰ ਤੁਹਾਡੇ ਚੈਨਲ 'ਤੇ ਹੀ ਚੱਲੀ ਹੈ ਜੀ। ਇਹ ਬੰਟੀ, ਇਹਦੇ 'ਤੇ ਆਲਰੇਡੀ 5-6 ਪਰਚੇ ਨੇ ਜੀ। ਇਹ ਭਗੌੜਾ ਹੈ ਜਿਹੜਾ ਇਹਦਾ ਮਕਾਨ ਦੇ 'ਚ ਰਹਿ ਰਿਹਾ ਜੀ, ਉਹ ਕਿਸੇ ਵਿਡੋ ਲੇਡੀ ਦਾ ਪਲਾਟ ਦੱਬਿਆ ਹੋਇਆ, ਉਹ ਵੀ ਪੁਲਿਸ ਕੋਲ ਪੈਂਡਿੰਗ ਹੈ ਪਰਚਾ, ਕੋਰਟ 'ਚ ਕੇਸ ਚੱਲਦਾ ਪਿਆ।
ਇਹ ਭੱਜਿਆ ਹੋਇਆ। ਬਰਾੜ ਸਾਹਿਬ ਕੋਲ ਪੈਂਡਿੰਗ ਕੰਪਲੇਂਟ ਪਈ ਆ ਉਹਦੀ।
ਤੁਸੀਂ ਜਿਹੜਾ ਇੱਕ ਵੱਡਾ ਸਵਾਲ ਖੜਾ ਕਰ ਰਹੇ ਹੋ ਭਗਵੰਤ ਸਿੰਘ ਸਿੱਧੂ ਜਿਹੜੇ ਵਿਧਾਇਕ ਨੇ, ਕੀ ਤੁਹਾਡੇ ਕੋਲ ਕੋਈ ਹੈ ਉਹਦਾ ਐਵੀਡੈਂਸ ਹੈ?
ਹਾਂਜੀ ਹਾਂਜੀ, ਆ ਜੀ ਮੈਂ ਦਿਖਾਇਆ ਜੀ। ਅਸੀਂ ਜਦੋਂ 12 ਤਰੀਕ ਨੂੰ ਕੰਪਲੇਂਟ ਕੀਤੀ ਹੈ ਜੀ, ਉਦੋਂ ਸਿੱਧੂ ਸਾਹਿਬ ਦਾ ਪੁਲਿਸ ਕਹਿੰਦੀ ਜੀ ਅਸੀਂ ਕੋਈ ਕਾਰਵਾਈ ਨਹੀਂ ਕਰ ਰਹੇ, ਸਾਨੂੰ MLA ਸਾਹਿਬ ਦਾ ਫੋਨ ਆ ਗਿਆ। ਅਸੀਂ ਕਿੱਥੇ ਜਾਈਏ ਜੀ?
ਅੱਜ ਤੱਕ
ਕਿਹਨਾਂ ਨੇ ਕਹੀ ਹੈ
ਜੇ ਇਹ ਕਾਰਵਾਈ ਹੋਈ ਹੁੰਦੀ ਤੇ ਅੱਜ ਸਾਡਾ ਮੁੰਡੇ ਨੂੰ ਕੋਈ ਪ੍ਰੋਬਲਮ ਤਾਂ ਨਾ ਆਉਂਦੀ।
ਜੇ ਸਰ ਆਹ ਕੰਪਲੇਂਟ ਦੀ ਕਾਰਵਾਈ ਹੋਈ ਹੁੰਦੀ, ਅੱਜ ਲੜਾਈ ਹੋਣੀ ਨਹੀਂ ਸੀ।
ਇਹ ਗੱਲ ਤੁਹਾਨੂੰ? ਕਿਹੜੇ ਪੁਲਿਸ ਅਧਿਕਾਰੀ ਨੇ ਇਹ ਗੱਲ ਕਹੀ ਸੀ ਕਿ ਫੋਨ ਆ?
ਚਲੋ ਉਹ ਗਈ ਸੀ, ਇਹ ਹੁਣ ਉੱਥੇ ਹੀ ਥਾਣੇ ਤੋਂ ਹੀ ਕਹੀ ਗਈ ਸੀ ਨਾ ਜੀ।
ਸਰ
ਇਹ ਦੇਖੋ ਜੀ, ਇਹ ਨੰਬਰ ਲੱਗਾ ਹੋਇਆ ਜੀ 12/7 ਦੀ ਜੀ, 12/7 ਦੀ ਹੈ ਜੀ।
ਨੰਬਰ ਲੱਗਿਆ, ਤੁਸੀਂ ਪੁੱਛੋ ਕਿ ਕਾਰਵਾਈ ਹੋਈ। ਇਹ 12 ਤਰੀਕ ਦੀ 12/7 ਦੀ ਕੰਪਲੇਂਟ ਹੈ।
ਇਹ ਹਾਈ ਕੋਰਟ ਵੀ ਅਸੀਂ ਲਾਈ ਹੋਈ ਹੈ ਇਹੀ ਕੰਪਲੇਂਟ। ਕਹਿੰਦੇ ਜੀ ਸਿੱਧੂ ਸਾਹਿਬ ਦਾ ਫੋਨ ਆ ਗਿਆ, ਬਹਿ ਕੇ ਸੈਟਲਮੈਂਟ ਕਰ ਲਓ, ਕੋਈ ਕਾਰਵਾਈ ਨਹੀਂ ਕਰਨੀ।
ਸਰ, ਜਿਹੜੀ ਕੋਰਟ ਦੀ ਗੱਲ ਕਰ ਰਹੇ ਹੋ, ਲੋਅਰ ਕੋਰਟ ਤੋਂ ਉਹਨਾਂ ਨੂੰ ਸਜ਼ਾ ਹੋਈ?
ਸਰ ਨਹੀਂ, FIR ਆਈ ਹੋਈ ਹੈ।
ਅੱਛਾ, FIR ਹੋਈ, ਕੋਰਟ ਨੇ
ਨਹੀਂ, ਕੋਰਟ ਨੇ ਕੈਂਸਲ ਕਰਤੀਆਂ ਜ਼ਮਾਨਤਾਂ ਸਭ ਦੀਆਂ, ਲੋਅਰ ਕੋਰਟ ਨੇ ਵੀ, ਸੈਸ਼ਨ ਕੋਰਟ ਨੇ ਵੀ, ਹਾਈ ਕੋਰਟ ਨੇ ਵੀ।
ਜ਼ਮਾਨਤਾਂ ਕੈਂਸਲ
ਆਹ ਪਈਆਂ ਜੀ ਹਾਈ ਕੋਰਟ ਦੀਆਂ ਕੈਂਸਲ ਹੋਈਆਂ।
ਯਾਨੀ ਕਿ ਮਾਮਲਾ ਕੋਰਟ 'ਚ ਜਾ ਚੁੱਕਾ ਹੈ,
ਉਹਨਾਂ ਨੇ ਕਿਹਾ ਥੱਲੋਂ ਨਹੀਂ।
ਜਾ ਚੁੱਕਿਆ ਜੀ, ਅਰੈਸਟ ਨਹੀਂ ਕਰ ਰਹੇ ਕਿਸੇ ਨੂੰ,
ਜਾਂ
ਜ਼ਮਾਨਤਾਂ ਕੈਂਸਲ ਹੋਈ ਨੇ, ਹਜੇ ਕੋਈ ਸਜ਼ਾ ਨਹੀਂ ਹੈ।
ਕੋਈ ਸਜ਼ਾ ਨਹੀਂ ਹੋਈ, ਕੋਈ ਅਰੈਸਟ ਨਹੀਂ ਹੋਇਆ।
ਸੁਣਵਾਈ ਕਿੰਨੇ ਤੱਕ ਸੁਣਵਾਈ ਹੋਈ ਹੈ?
ਨਹੀਂ ਸੁਣਵਾਈ ਹੋ ਰਹੀ ਸਰ।
ਪਈ ਹੈ।
ਸੁਣਵਾਈ ਕਿਵੇਂ ਹੋਏਗੀ? ਲੀਡਰਾਂ ਦੇ ਇਹਦੇ 'ਚ ਹੱਥ ਨੇ,
ਨਹੀਂ ਜੀ, ਉਹਨਾਂ ਨੇ ਇੱਕ ਬੰਦਾ ਪਕੜ ਲਿਆ, ਬਾਕੀ ਚਾਰਾਂ ਨੂੰ ਪਕੜੇ ਹੀ ਨਹੀਂ ਪੁਲਿਸ।
ਪਕੜਿਆ ਹੀ ਨਹੀਂ।
ਜਿਹੜੀ ਸਰ ਮੈਂ ਇੱਕ ਚੀਜ਼ ਇੱਥੇ ਹੋਰ ਕਹਿਣਾ ਚਾਹੂੰਗਾ, ਉਹਨਾਂ ਵੱਲੋਂ ਇੱਕ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ ਜਾਂ ਮੀਡੀਆ 'ਚੋਂ ਬਿਆਨ ਦਿੱਤਾ ਗਿਆ ਕਿ ਜੀ ਉਹ ਜਤਿੰਦਰਪਾਲ ਸਿੰਘ ਨੇ ਉਹਨੂੰ ਤਾਂ ਘੇਰਿਆ ਸੀਗਾ ਕਿ ਆਪਣੀ ਗਵਾਹੀ ਵਾਪਸ ਲਵੇ।
ਉਹ ਆਰਾਮ ਤੁਰੇ ਫਿਰਦੇ ਨੇ ਲੜਾਈ 'ਚ।
ਮੈਂ ਇੱਕ ਚੀਜ਼ ਉਹ ਦੱਸ ਦਿੰਦਾ ਸਰ, ਗਵਾਹੀ ਉਹਨੇ ਜਾਲੀ ਐਗਰੀਮੈਂਟ 'ਤੇ ਸਾਈਨ ਕੀਤੇ ਪਹਿਲਾਂ ਤਾਂ ਗਵਾਹੀ ਤੇ 2012 ਦੇ ਐਗਰੀਮੈਂਟ 'ਤੇ, ਉਹਦੇ ਥੱਲੇ ਆਪਣਾ ਫੋਨ ਨੰਬਰ ਲਿਖਤਾ ਉਹਨੇ। ਜਦੋਂ ਪੁਲਿਸ ਨੇ ਇਨਕੁਆਇਰੀ ਤੋਂ ਉਹਦੇ ਬਾਰੇ ਪਤਾ ਲਵਾਇਆ। ਜੀਓ ਕੰਪਨੀ ਦਾ ਨੰਬਰ 2017 ਚ ਅਲਾਟ ਹੋਇਆ ਉਹਨੂੰ। ਜੀਓ ਕੰਪਨੀ 2017 ਚ ਆਈ ਹੈ ਤੇ ਉਹ ਨੰਬਰ 2012 ਦੇ ਐਗਰੀਮੈਂਟ ਤੇ ਕਿਵੇਂ ਆ ਗਿਆ?
ਇਹ ਤੁਹਾਡਾ ਵਿਵਾਦ ਕਿੰਨੇ ਟਾਈਮ ਤੋਂ ਚੱਲ ਰਿਹਾ?
1.5 ਸਾਲ ਤੋਂ ਜੀ, 23/6।
ਇੱਥੇ ਸਾਫ਼ ਪਤਾ ਲੱਗਦਾ ਕਿ ਗਵਾਹੀ ਉਹਨੇ ਸੱਚੀ ਪਾਈ ਹੈ ਕਿ ਝੂਠੀ ਪਾਈ ਹੈ।
ਨਹੀਂ ਜੀ, ਸਿਟੀ ਖਰੜ ਥਾਣੇ ਜੀ।
ਤੁਹਾਡੇ ਕੋਲ ਹੁਣ ਜਿਹੜੀ ਰਾਤ ਘਟਨਾ ਹੋਈ, ਉਹਦੀ ਸੀਸੀਟੀਵੀ ਵੀਡੀਓਜ਼ ਹੈ?
1.5 ਸਾਲ।
ਹਾਂਜੀ, ਹੈਗੀਆਂ ਜੀ। ਜੇ ਬ੍ਰਦਰ ਦੀ ਉੱਥੋਂ ਨਿਕਲਿਆ ਇਕੱਲਾ, ਉਹ ਵੀ ਹੈਗੀ ਜੀ। ਉਹਦੀ ਗੱਡੀ ਸਾਰੀ ਤੋੜੀ, ਉਹ ਵੀ ਹੈਗੀ ਜੀ। ਉਹ ਮੈਂ ਇੱਕ ਮਿੰਟ, ਹਾਂ,
ਸ਼ੋਪ ਇੱਕ ਉਹ ਸੀਗਾ ਸੀਗਾ ਔਰ ਸ਼ੋਪ ਇੱਕ ਸੀਗਾ ਜੀ, 45 ਮਿੰਟ ਸ਼ੋਪ ਦੇ ਅੰਦਰ ਆ, ਇਕੱਲਾ ਹੀ ਸੀਗਾ, ਕੋਈ ਉਹਦੇ ਨਾਲ ਨਹੀਂ ਸੀਗਾ ਜੀ।
ਜਿਹੜਾ ਇਹਨਾਂ ਨੇ ਇਲਜ਼ਾਮ ਲਾਇਆ ਕਿ ਦੋ ਗੱਡੀਆਂ ਭਰ ਕੇ ਆਈਆਂ, ਕੋਈ ਨਾਲ ਨਹੀਂ ਸੀ, ਇਕੱਲਾ ਗਿਆ ਸੀ ਜੀ ਉਹ।
ਕੁਝ ਦਿਨ ਪਹਿਲਾਂ ਵੀ
ਪੁਲਿਸ ਵੱਲੋਂ ਪਰਚਾ ਕੀ ਕੀਤਾ, ਦਰਜ ਕੀਤਾ ਗਿਆ, ਕੀ ਕਾਰਵਾਈ ਕੀਤੀ ਗਈ ਰਾਤ ਦੇ ਮਾਮਲੇ ਦੇ ਵਿੱਚ?
ਹਜੇ ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਹਜੇ ਕਾਰਵਾਈ ਨਹੀਂ ਹੋਈ ਜੀ। ਸਾਨੂੰ ਤਾਂ ਇਹੀ ਮੰਗ ਹੈ, ਭਗਵੰਤ ਮਾਨ ਜੀ ਆਏ ਹੋਏ ਨੇ ਇੱਥੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ।
ਉਹ ਕਮਿਸ਼ਨਰ ਸਾਹਿਬ ਨੇ ਕਹਿ ਵੀ ਉਹਦਾ ਡਿਫੈਂਸ ਨਹੀਂ ਕੀਤਾ।
ਆਹ ਦੇਖੋ ਜੀ, ਉਹ ਅੰਦਰ ਸ਼ੋਪਿੰਗ ਕਰ ਰਿਹਾ।
ਕੁਝ ਦਿਨ ਪਹਿਲਾਂ ਵੀ ਤੁਸੀਂ ਕਹਿ ਰਹੇ ਸੀਗੇ ਕਿ ਜਿਹੜਾ ਸੀਗਾ ਪਿੱਛਾ ਕੀਤਾ ਗਿਆ ਤੁਹਾਡੇ ਵੱਲੋਂ।
ਹਾਂਜੀ, ਆਹ ਕੰਪਲੇਂਟ ਉਹੀ ਦਿੱਤੀ ਹੈ ਜੀ।
45 ਮਿੰਟ ਦੀ ਮੂਵੀ ਹੈ, 45 ਮਿੰਟ ਉਹ ਦੁਕਾਨ 'ਚ ਰਿਹਾ, ਉਸ ਦੁਕਾਨ 'ਚ ਤੇ ਇਕੱਲਾ ਰਿਹਾ।
ਹਾਂਜੀ, ਹਾਂ ਬਿਲਕੁਲ।
ਸਾਰੇ ਪਰਿਵਾਰ ਨੂੰ ਖਤਰਾ ਹੈ।
ਅਸੀਂ ਸਰ ਕਮਿਸ਼ਨਰ ਸਾਹਿਬ ਨੂੰ ਔਰ ਡੀਜੀਪੀ Punjab ਨੂੰ ਅਸੀਂ ਲਿਖ ਕੇ ਦੇ ਚੁੱਕੇ ਹਾਂ ਕਿ ਸਾਡੀ ਜਾਨ ਨੂੰ ਖਤਰਾ ਹੈ। ਪਹਿਲੇ ਵੀ ਇਹਨਾਂ ਦੇ ਧਮਕੀਆਂ ਆਈਆਂ।
ਨਹੀਂ, ਉਹਨੇ ਪਰਸੋਂ ਵੀ ਧਮਕੀ ਦਿੱਤੀ ਹੈ।
ਇਹ ਜਿਸ ਦਿਨ ਇਹਨਾਂ ਨੇ 12 ਤਰੀਕ ਨੂੰ ਪਿੱਛਾ ਕੀਤਾ ਬ੍ਰਦਰ ਦਾ, ਉਸ ਦਿਨ ਦੀ ਕੰਪਲੇਂਟ ਹੈ ਜੀ।
ਸਰ, ਬਲਜੀਤ ਸਿੰਘ ਕੈਲੇ ਕੌਣ ਹੈ?
ਨਹੀਂ ਜੀ, ਪਰਸੋਂ ਵੀ ਉਹਨਾਂ ਦੇ ਫੋਨ ਆਏ।
ਜਿਹੜਾ ਗੱਲ ਕਰ
ਬਲਜੀਤ ਸਿੰਘ ਕੈਲੇ ਮੇਨ ਮਾਸਟਰ ਮਾਈਂਡ ਹੈ ਜੀ, ਜਿੰਦਾ ਫਾਦਰ ਅੰਦਰ ਰਹਿ ਕੇ ਆਇਆ, ਅਲਬੇਲ ਸਿੰਘ ਕੈਲੇ।
ਬਲਜੀਤ ਸਿੰਘ ਕੈਲੇ।
ਹਾਂ, ਉਹ ਕੱਲ੍ਹ ਕੈਨੇਡਾ ਗਿਆ, ਕੱਲ੍ਹ ਪਹੁੰਚਿਆ ਕੈਨੇਡਾ ਦੇ ਪਿੱਛੋਂ ਨੇ ਇਹ ਕੰਮ ਕਰਾਇਆ।
ਇਹਦੇ ਤੇ ਪਰਚਾ ਹੈ ਬਲਜੀਤ ਸਿੰਘ?
ਬਲਜੀਤ
ਬਲਜੀਤ ਤੇ ਨਹੀਂ, ਇਹਦੇ ਫਾਦਰ ਤੇ ਪਰਚਾ ਜੀ, ਅਲਬੇਲ ਸਿੰਘ ਤੇ।
ਅਸੀਂ ਐਪਲੀਕੇਸ਼ਨ
ਇਹ ਆਪਣੇ ਨਾਮ ਤੇ ਕੁਛ ਨਹੀਂ ਕਰਦਾ, ਜੋ ਕਰਦਾ ਫਾਦਰ ਦੇ ਨਾਮ ਤੇ ਕਰਦਾ।
ਇਹ ਰਹਿਣ ਵਾਲੇ ਕਿੱਥੇ ਦੇ ਨੇ?
ਇਹ 3134 ਲੁਧਿਆਣੇ ਦੇ ਨੇ, ਲੁਧਿਆਣੇ
ਲੁਧਿਆਣੇ ਦੇ। ਇਹਨਾਂ ਦਾ ਵਿਵਾਦ ਹੈ ਸਾਰੇ ਲੁਧਿਆਣੇ।
ਮੈਂ ਸਰ ਇੱਕ ਚੀਜ਼ ਹੋਰ ਅੱਜ ਕਲੀਅਰ ਕਰਨਾ ਚਾਹੁੰਦਾ।
ਦੇ।
ਕੱਲ੍ਹ ਜਿਹੜੀ ਉਹਨਾਂ ਨੇ ਕੰਪਲੇਂਟ ਦਿੱਤੀ ਕਿ ਉਹ ਜੀ ਜਤਿੰਦਰ ਦੇ ਨਾਲ 7-8 ਜਣੇ ਸੀਗੇ, ਦੋ ਗੱਡੀਆਂ ਭਰ ਕੇ ਆਈਆਂ ਸੀ, ਜਿਸ 'ਚ ਮੇਰਾ ਤੇ ਮੇਰੇ ਬ੍ਰਦਰ ਦਾ ਨਾਮ ਲਿਆ ਗਿਆ। ਬ੍ਰਦਰ ਉਸ ਟਾਈਮ ਮੂਵੀ ਦੇਖ ਰਿਹਾ ਸੀਗਾ, ਥੀਏਟਰ ਦੀਆਂ ਟਿਕਟਾਂ ਮੈਂ ਤੁਹਾਨੂੰ ਦੇ ਦਿੰਦਾ ਜੀ।
ਸਿਲਵਰ ਆਰਕੇਡ ਫੈਮਿਲੀ ਦੇ ਨਾਲ
ਬ੍ਰਦਰ ਮੂਵੀ ਦੇਖ ਰਿਹਾ ਸੀ, ਮੈਂ ਘਰ ਬੈਠਾ ਸੀ। ਜਦੋਂ ਜਤਿੰਦਰ ਉੱਥੋਂ ਭੱਜ ਕੇ ਆਇਆ, ਮੇਰੇ ਘਰ ਦੇ ਬਾਹਰ ਆਇਆ, ਮੇਰੇ ਘਰ ਦੀਆਂ ਵੀਡੀਓਆਂ, ਜਦੋਂ ਮੈਂ ਉਹਨੂੰ ਘਰੋਂ ਰੂਮ ਚੋਂ ਨਿਕਲ ਕੇ ਉਹਨੂੰ ਚੱਕ ਕੇ ਹਸਪੀਟਲ ਲੈ ਗਿਆ, ਮੇਰੇ ਕੋਲ ਉਹ ਵੀ ਵੀਡੀਓ ਹੈਗੀ, ਮੈਂ ਤੁਹਾਨੂੰ ਉਹ ਵੀ ਵੀਡੀਓ ਦੇ ਦਿੰਦਾ।
ਡਿੱਗਿਆ ਕੇ ਸੀਸੀਟੀਵੀ।
ਇੱਥੇ ਪੁਲਿਸ ਸਾਨੂੰ ਜਾਣ ਕੇ ਕਹਿ ਰਹੀ ਕਿ ਤੁਸੀਂ ਨਾਲ ਸੀਗੇ, ਕਿ ਸਾਡੇ ਤੇ ਕੋਈ ਇਨਕੁਆਇਰੀ ਕਰਨ ਨੂੰ ਫਿਰਦੇ।
ਹੁਣ ਕੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ?
ਸਾਡੀ ਇਹੀ ਮੰਗ ਹੈ ਜੀ।
ਨਹੀਂ, ਸਾਡਾ ਤਾਂ ਮਤਲਬ ਇੰਨਾ ਹੈ, ਪਰਸੋਂ ਵੀ ਇਹਨਾਂ ਦੇ ਫੋਨ ਆਏ ਨੇ ਇਹਨੂੰ ਤੁਹਾਨੂੰ ਧਮਕੀਆਂ ਦੇਣ ਦੇ ਸਾਡੀ ਬੇਟੀ ਨੂੰ।
ਅੱਛਾ, ਨਾਮ ਦੱਸ ਦਿਓ ਪਹਿਲਾਂ ਆਪਣਾ ਜੀ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਇਹ ਫਾਦਰ ਇਨ ਲਾਅ ਨੇ ਜੀ ਜਤਿੰਦਰਪਾਲ ਸਿੰਘ ਦੇ।
ਮੈਂ ਫਾਦਰ, ਉਹ ਮੇਰਾ ਉਹ ਜਵਾਈ ਹੈ। ਇਹਨੂੰ ਪਰਸੋਂ ਵੀ ਸਾਡੀ ਬੇਟੀ ਨੂੰ ਫੋਨ ਆਏ ਨੇ, ਅੱਜ ਹੁਣ ਵੀ ਧਮਕੀਆਂ ਆਉਂਦੀਆਂ ਪਈਆਂ
ਹੁਣ ਵੀ ਧਮਕੀਆਂ ਆ ਰਹੀਆਂ ਜੀ ਸਾਨੂੰ।
ਕਿ ਜੇ ਤੁਸੀਂ ਨਹੀਂ ਕਾਰਵਾਈ ਕਰੋਗੇ, ਤੁਹਾਡੇ ਬੰਦੇ ਬੱਚਿਆਂ ਨੂੰ ਮਾਰ ਦਾਂਗੇ, ਉਹਨਾਂ ਨੂੰ ਮਾਰ ਦਾਂਗੇ।
ਤੁਹਾਨੂੰ ਮੈਂ ਉਹਦਾ ਪ੍ਰੂਫ ਵੀ ਥੋੜ੍ਹੀ ਦੇਰ ਦੇ ਦਾਂਗਾ।
ਸਾਡੇ ਬੱਚੇ
ਇਹ ਪੁਲਿਸ ਸਪੋਰਟ ਕਰਨੀ ਕਿ
ਪੁਲਿਸ ਸਪੋਰਟ ਕਰ ਰਹੀ ਹੈ ਜੀ, ਪਰ ਲੀਡਰ ਨਹੀਂ ਸਪੋਰਟ ਕਰਨ ਦੇ ਰਹੇ ਨਾ ਜੀ। ਹੁਣ ਪੁਲਿਸ ਕੀ ਕਰ ਲੇਗੀ ਦੱਸੋ?
ਪੁਲਿਸ ਵੀ ਕੋਈ ਮਾੜੀ ਗੱਲ ਨਹੀਂ।
ਪੁਲਿਸ ਤਾਂ ਪੂਰੀ ਸਪੋਰਟ ਕਰ ਰਹੀ ਸਾਡੀ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।